ਪੁਲਸ ਨੇ ਦਰਜਣਾ ਲੁੱਟਖੋਹਾਂ ਕਾਰਨ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਕੀਤਾ ਕਾਬੂ ਨਮਾਸ਼ਹਿਰ ਦੇ ਆਸ-ਪਾਸ ਦੇ ਇਲਾਕੇ 'ਚ ਲੁੱਟਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ 1-3 ਮੈਂਬਰੀ ਗਰੋਪ ਨੂੰ ਪੁਲਸ ਨੇ ਕਾਬੂ ਕਰਨ ਦਾ ਦਾਅਵਾ ਕੀਤਾ ਹੈ ਫੜੇ ਗਏ ਕਿਤੇ ਦੋਸ਼ੀਆਂ ਨੇ ਮੰਨਿਆ ਹੈ ਕਿ ਉਹਨਾਂ ਵੱਲੋਂ ਦਰਜਣ ਭਰ ਦੇ ਕਰੀਬ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਇਸ ਮਾਮਲੇ ਸੰਬੰਧੀ ਅੱਜ ਐਸਪੀ ਜਾਂਚ ਡਾਕਟਰ ਮਕੇਸ਼ ਕੁਮਾਰ ਵੱਲੋਂ ਮੀਡੀਆ ਵਾਰਤਾਕ ਕੀਤੀ ਗਈ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਹਰਵਿੰਦਰ ਸਿੰਘ ਨਾਲ ਅਸ਼ੋਕ ਦੁੱਗਲ ਦੀ ਇਹ ਰਿਪੋਰਟ ਭਾਰੀਆਂ ਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਦੇ ਵਿੱਚ ਸਮੇਂ-ਸਮੇਂ ਤੇ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹੈਗੇ ਡਾਇਰੈਕਸ਼ਨਸ ਜਿਹੜੀਆਂ ਪਾਸ ਹੁੰਦੀਆਂ ਇਹਨਾਂ ਡਾਇਰੈਕਸ਼ਨ ਨੂੰ ਫੋਲੋ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਜਿਹੜੀ ਸੀਗੀ ਟੀਮ ਬਣਾਈ ਹੋਈ ਸੀ ਜਦੇ ਵਿੱਚ ਡੀਐਸਪੀ ਡੀ ਤੇ ਸੀਆਈਨ ਇਚਾਰਜ ਜਿਹੜੇ ਹੈਗੇ ਮੁੱਖ ਰੂਪ ਦੇ ਉੱਪਰ ਉਸ ਟੀਮ ਨੂੰ ਅਗਵਾਈ ਕਰ ਰਹੇ ਸੀ ਏਰੀਆ ਦੇ ਵਿੱਚ ਜਿਹੜੀਆਂ ਸਨੇਚਿੰਗ ਦੀ ਜਿਹੜੀ ਵਾਰਦਾਤਾਂ ਵਧ ਰਹੀਆਂ ਸੀਗੀਆਂ ਉਹ ਵਾਰਦਾਤਾਂ ਨੂੰ ਮੱਦੇ ਨਜ਼ਰ ਰੱਖਤੇ ਹੋਏ ਸਾਡੀ ਇਸ ਟੀਮ ਨੂੰ ਜਿਹੜੀ ਹੈਗੀ ਹੈ ਸਫਲਤਾ ਮਿਲੀ ਜਦੋਂ ਅਸੀਂ ਤਿੰਨ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ ਤਿੰਨ ਬੰਦੇ ਜਿਹੜੇ ਹੈਗੇ ਇਹਨਾਂ ਦਾ ਨਾਮ ਹੈ ਹਰਕੀਰਤ ਸਿੰਘ ਉਰਫ ਕੀਰਤ ਜਸਪਾਲ ਸਿੰਘ ਜੱਸਾ ਜਸਪ੍ਰੀਤ ਸਿੰਘ ਉਰਫ ਜੱਸਾ ਇਹ ਜਿਹੜੇ ਤਿੰਨ ਬੰਦੇ ਸੀਗੇ ਇਹ ਮੋਟਰਸਾਈਕਲ ਦੇ ਉੱਪਰ ਜਿਹੜੇ ਵਾਰਦਾਤਾ ਨੂੰ ਅਨਜਾਨ ਰੰਦੇ ਸੀਗੇ ਜਦੋਂ ਵੀ ਇਹਨਾਂ ਨੂੰ ਕੋਈ ਵਿਅਕਤੀ ਦਿਖਾਈ ਦਿੰਦਾ ਸੀਗਾ ਉਹਨੂੰ ਦਾਤ ਦਿਖਾ ਕੇ ਇਹ ਉਹਦੇ ਕੋਲੋਂ ਮੋਬਾਈਲ ਫੋਨ ਬਲੀਕ ਜਿਹੜੇ ਪੈਸੇ ਸੀਗੇ ਉਹਦੀ ਲੁੱਟ ਕਰਦੇ ਸੀਗੇ ਤੇ ਇਹਨਾਂ ਦੇ ਕੋਲ ਹੁਣ ਫਿਲਹਾਲ ਦੀ ਗੱਡੀ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਇਹਦੀ ਆਪਾਂ ਨੂੰ ਰਿਮਾਂਡ ਦੇ ਉੱਪਰ ਲੈ ਕੇ ਇਹਦੇ ਕੋਲੋਂ ਫਰਦਰ ਜੜੀਆਂ ਹੈਗੀਆਂ ਜਿਹੜੀ ਇਹਦੀ ਰਿਕਵਰੀ ਜਿਹੜੀ ਉਹ ਕੀਤੀ ਜਾਵੇਗੀ ਇਹਦੇ ਵਿੱਚ ਮੈਂ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ ਬੇਸਿਕਲੀ ਇਹਨਾਂ ਵੱਲੋਂ ਜਿਹੜੀ ਹੈਗੀ ਹੈ 14 ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਮੰਨੀਆਂ ਗਈਆਂ 14 ਦੇ ਵਿੱਚੋਂ ਜਿਹੜੇ ਤਿੰਨ ਮੁਕਦਮੇ ਸੀਗੇ ਸਾਡੇ ਕੋਲ ਆਲਰੇਡੀ ਦਰਜ ਹੋਏ ਸੀਗੇ ਉਹ ਮੁਕਦਮਿਆਂ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਆਪਾਂ ਅਰੈਸਟ ਪਾਵਾਂਗੇ ਤੇ ਜੋ ਉਹਨਾਂ ਦੀ ਰਿਕਵਰੀ ਜਿਹੜੀ ਹੁੰਦੀ ਹੈ ਉਹ ਕਰਾਂਗੇ ਇਦੇ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੇ 11 ਵਾਰ ਦਾ ਤਜੀਆਂ ਸੀਗੀਆਂ ਉਹਨਾਂ ਦੀ ਮੈਂ ਡਿਟੇਲ ਤੁਹਾਨੂੰ ਲਿਖੀ ਹੋਈ ਹੈ ਇਸ ਸੰਬੰਧੀ ਜਿਹੜਾ ਹੈਗਾ ਸਾਡੇ ਕੋਲ ਜਿਸ ਤਰ੍ਹਾਂ ਕੋਈ ਵੀ ਕੰਪਲੇਨੈਂਟ ਹਾਜ਼ਰ ਆਉਂਦਾ ਉਸ ਹਿਸਾਬ ਦੇ ਨਾਲ ਜਿਹੜੀ ਹੈਗੀ ਆਪਾਂ ਕਾਰਵਾਈ ਜਿਹੜੀ ਹੈਗੀ ਉਹ ਅਮਲ ਦੇ ਵਿੱਚ ਲਿਆਵਾਂਗੇ ਜੰਨੀਆ ਬਾਤ ਹੁੰਦਾ ਕਿ ਪੀਟੀਆਂ ਤੇ जख्मी ਵੀ ਕਿਹਨਾਂ ਮਿਕਰ ਨਹੀਂ ਫਿਲਹਾਲ जख्मी ਹੋਣ ਦੀ ਗੱਲ ਜਿਹੜੀ ਹੈਗੀ ਉਹ ਸਾਹਮਣੇ ਕਿਸੇ ਪਾਸੋਂ ਨਹੀਂ ਆਈ ਜਿਹੜੇ ਤਿੰਨ ਮੁਕਦਮੇ ਦਰਜ ਹੋਏ ਆ ਉਹਨਾਂ ਦੇ ਵਿੱਚ ਤੇ ਚੀਜ਼ ਨਹੀਂ ਹੈ ਲੇਕਿਨ ਜਿਹੜੀ ਬਾਕੀ ਵਾਰਦਾਤਾ ਜਿਹੜੀ ਡਿਟੇਲ ਤੁਹਾਨੂੰ ਦਿੱਤੀ ਹੈ ਕਿ ਜਦੋਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਜਾਣਗੇ ਪਬਲਿਕ ਸਾਡੇ ਕੋਲ ਅਪਰੋਚ ਕਰੇਗੀ ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਇਕੁਅਲੀ ਜਿਹੜਾ ਹੈਗਾ ਉਹ ਉਹਨਾਂ ਦੇ ਉੱਪਰ ਕਾਰਵਾਈ ਨਹੀਂ ਇਹਨਾਂ ਦੇ ਦਸਨ ਮੁਤਾਬਕ ਤਿੰਨ ਦੋਸ਼ੀ ਹੀ ਸੀਗੇ ਇਨਾਂ ਦੇ ਵਿੱਚੋਂ ਇੱਕ ਜਿਹੜਾ ਲੜਕਾ ਤੁਹਾਨੂੰ ਜਸਪ੍ਰੀਤ ਸਿੰਘ ਉਰਫ ਜੱਸਾ ਦੱਸਿਆ ਇਹ ਪਹਾੜਾ ਖੁੱਦਰਾਹੋਂ ਦਾ ਰਹਿਣ ਵਾਲਾ ਹੈ ਇਹ ਬੰਦਾ ਜਿਹੜਾ ਹੈ ਇਹ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਇਹ ਬਾਕੀ ਦੋ ਰੋਜ਼ਾਨਾ ਮਾਰਨਿੰਗ ਦੇ ਵਿੱਚ ਇਹ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ ਆ ਜਾਂਦਾ ਸੀਗਾ ਤੇ ਆਪਣੇ ਬਾਕੀ ਦੋ ਸਾਥੀਆਂ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਸ਼ਾਮ ਨੂੰ ਫਿਰ ਦੋਰਾ ਵਾਪਸ ਇਹ ਜਲੰਧਰ ਚਲਾ ਜਾਂਦਾ ਰਿਹਾ ਨਹੀਂ ਫਿਲਹਾਲ ਨਸ਼ੇ ਸਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਆਪਣਾ ਦਾ ਮੈਡੀਕਲ ਕਰਵਾਉਣ ਵਾਸਤੇ ਭੇਜਿਆ ਹੋਇਆ ਹੈ ਜੋ ਜਿਸ ਤਰ੍ਹਾਂ ਉਹ ਜਸਪ੍ਰੀਤ ਹੈ ਇਹ ਜਲੰਧਰ ਰਹਿੰਦਾ ਸੀਗਾ ਇੰਨੀ ਘਰ ਆਪਣੀ ਇਨਫੋਰਮੇਸ਼ਨ ਕਿ ਦਿੱਤੀ ਵੀ ਇਟਲੀ ਰਹਿੰਦਾ ਹਾਂ ਹਾਂ ਬਿਲਕੁਲ ਸਹੀ ਜੀ ਇਹ ਬੰਦੇ ਨੇ ਆਪਣੇ ਘਰ ਆ ਦੱਸਿਆ ਹੋਇਆ ਸੀ ਕਿ ਇਹ ਇਟਲੀ ਗਿਆ ਹੋਇਆ ਲੇਕਿਨ ਇਟਲੀ ਜਾਣ ਦੀ ਬਜਾਏ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਤੇ ਇਹ ਵਾਰ ਦਾ ਤਾ ਨੂੰ ਜਿਹੜਾ ਅੰਜਾਮ ਦਿੰਦਾ ਸੀ ਕਿੰਨੇ ਇਸ ਚੀਜ਼ ਨੂੰ ਕਰਦੇ तकरीबन ਜਿਹੜਾ ਸਾਡਾ ਪਹਿਲਾ ਐਫਆਈਆਰ ਦਰਜ ਹੋਈ ਸੀਗੀ ਉਹ ਜੂਨ ਜੂਨ ਦੇ ਮਹੀਨੇ ਦੇ ਵਿੱਚ ਦਰਜ ਹੋਈ ਹੋਈ ਹੈ 44 ਨੰਬਰ ਐਫਆਈਆਰ ਜਿਹੜੀ ਹੈ ਤੇ ਤੁਸੀਂ ਲਗਾ ਲਓ तकरीबन 6 ਇੱਕ ਮਹੀਨੇ ਜਿਹੜੇ ਸੀਗੇ ਬੰਦੇ ਇਸ ਕੰਮ ਦੇ ਵਿੱਚ ਇਨਵੋਲਵ ਹੋਏ ਹੋਏ ਸਰ ਇਹ ਮੈਦਿਤ ਸੀਗਾ ਜਾਂ ਆਪਣੀ ਕਿਸੇ ਦੋਸਤ ਨਾਲ ਨਹੀਂ ਉਥੇ ਇਕੱਲਾ ਰਹਿੰਦਾ ਪਿਆ ਸੀਗਾ ਹੁਣ ਫਰਦਰ ਅਪਾ ਪਤਾ ਕਰਦੇ ਆ ਕਿ ਉਹ ਕਿਰਾਏ ਦਾ ਮਕਾਨ ਇਹਨੂੰ ਕਿਹੜੀ ਹੈਲਪ ਦੇ ਨਾਲ ਮਿਲਿਆ ਸੀਗਾ ਫਿਲਹਾਲ ਇਹਦੇ ਦਸਰ ਮੁਤਾਬਕ ਜੂਨ ਪ੍ਰੀਲੀਮ ਹਾਨੂੰ ਦੱਸਿਆ ਇਸ ਸਟੇਜ ਦੇ ਉੱਪਰ ਇਹ ਇਕੱਲਾ ਹੀ ਰਹਿੰਦਾ ਸੀਗਾ ਜਲੰਧ ਸਰ ਕਿੰਨੀ ਆਵਾਜ਼ਾਂ ਤਾਂ ਕੀਤੀ ਸੀ ਵੀ ਲੋਕੋ ਕਿੱਲੇ ਕਿਸ ਸੋਰੇ ਦੇ ਸੈਕਟਰ ਸੇ ਫੋਨ ਇਹਦੇ ਵਿੱਚ ਫਿਲਹਾਲ ਜਿੰਨੀਆਂ ਨੇ ਅਸੈਪਟ ਕੀਤੀ 11 ਵਾਰਦਾਤਾਂ ਦੇ ਵਿੱਚ ਇੰਨੇ ਸਿਰਫ ਮੋਬਾਈਲ ਫੋਨ ਅਤੇ ਜਿਹੜੇ ਪੈਸੇ ਸੀਗੇ ਫਿਲਹਾਲ ਇਹ ਗੱਲ ਸਾਹਮਣੇ ਆਈ ਹੈ ਇਹਨਾਂ ਦਾ ਬਿਲਕੁਲ ਜੀ ਬਿਲਕੁਲ ਬਿਲਕੁਲ ਇਹਦੀ ਪ੍ਰੋਪਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾਏਗੀ ਇਸ ਬੰਦੇ ਨੂੰ ਆਪਾਂ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਇਹ ਮੋਬਾਈਲ ਫੋਨ ਕਿੰਨੂੰ ਸੇਲ ਕਰਦਾ ਸੀਗਾ ਕਿ ਕਿਹੜੇ-ਕਿਹੜੇ ਬੰਦੇ ਹੋਰ ਇਨਵੋਲ ਸੀਗੇ ਇਸ ਪੂਰੇ ਕੰਮ ਦੇ ਵਿੱਚ ਉਹ ਸਾਰੇ-ਸਾਰੇ ਆਪਾਂ ਇਸ ਐਫ ਆਈ ਆਰਸ ਦੇ ਵਿੱਚ ਬੁੱਕ ਕਰਾਂਗੇ ਰਾਥਿਆ ਅਫਰ ਵੀ ਘੱਟ ਫਰੀ ਹੈ ਕਿ ਕੋਈ ਹੋਰ ਇਤਿਆਹ ਸ ਇਹ ਫਿਲਹਾਲ ਦਾਤਰ ਦੇ ਨਾਲ ਹੀ ਡਰਾ ਧਮਕਾ ਕੇ ਤੇ ਸਨੇਚਿੰਗ ਕਰਦਾ ਰਹੇ ਸਾ ਜਿਹੜਾ ਬਾਈਕ ਸੀਗਾ ਦਾ ਚੋਰੀ ਦਾ ਸੀਗਾ ਨਾ ਆਪਣਾ ਇਹ ਵੈਰੀਫਾਈ ਕਰਦੇ ਹਾਂ ਫਿਲਹਾਲ ਦੇ ਦੇ ਦਸਤਾਵੇਜ਼ ਮੁਤਾਬਿਕ ਇਹਨਾਂ ਦਾ ਆਪਣਾ ਬਾਈਕ ਸੀਗਾ ਫਿਰ ਵੀ ਆਪਾਂ ਜਿਹੜਾ ਹੈਗਾ ਆਰਟੀਓ ਕੋਲੋਂ ਇਹ ਪੂਰੀ ਪੂਰੀ ਇਨਕੁਆਇਰ ਕਰਦੇ ਆ ਬਾਈਕ ਨੰਬਰ ਡਿਸਕਲੋਸ ਹੋਣ ਤੋਂ ਬਾਅਦ ਇਹ ਟਿੱਕੇ ਆਏ ਜਾਂ ਕੋਈ ਹੋਰ ਇਹ ਇਹ ਸਾਡੀ ਜਿਹੜੀ ਸਪੈਸ਼ਲ ਟੀਮ ਸੀਗੀ ਇਹ ਆਪਾਂ ਕੰਟੀਨਿਊਸਲੀ ਇਹ ਜਿਹੜੀ ਵਾਰਦਾਤਾਂ ਵਾਚ ਕਰ ਰਹੇ ਸੀਗੇ ਸਾਡੀ ਟੈਕਨੀਕਲ ਤੇ ਜਿਹੜੀ ਸਾਡੀ ਹਿਊਮਨ ਇੰਟੈਲੀਜੈਂਸ ਹੈ ਉਹਦੇ ਬੇਸ ਦੇ ਉੱਪਰ ਹੈ ਜਿਹੜੀ ਇਹ ਕਾਮਯਾਬੀ ਮਿਲੀ ਹੈ। ਇਹਦੋਂ ਨਵਾਂ ਸ਼ਹਿਰ ਦੇ ਰੀਅਲ ਦੇ ਵਿੱਚ ਰਹਿੰਦੇ ਸੀ। ਕਿੰਨੇ ਸਾਲ ਦੇ ਹੈਗੇ ਜੀ ਤੁਸੀਂ? ਇਹਨਾਂ ਦੇ ਵਿੱਚੋਂ ਜਿਹੜਾ ਹਰਕੀਰਤ ਸਿੰਘ ਹੈ ਇਹ 27 ਸਾਲਾਂ ਦਾ, ਜਸਪਾਲ ਸਿੰਘ ਉਰਫ ਜੱਸਾ ਜਿਹੜਾ ਹੈਗਾ ਜਿਹੜਾ ਸੋਨਾਪਿੰਡ ਦਾ ਉਹ 34 ਸਾਲਾਂ ਦਾ ਹੈ। ਜਿਹੜਾ ਜਸਪ੍ਰੀਤ ਜੱਸਾ ਪਹਾਟਾਖੁਰ ਦਾ ਰਹਿਣ ਮਿਲ ਉਹ 36 ਸਾਲਾਂ ਦਾ। ਕੋਈ ਨਹੀਂ ਕੰਮ ਕਰਦੇ ਸੀ। ਬੰਨੋ ਪੋਲੀਟਿਕਲ ਕਰਦੇ ਸੀ ਨਹੀਂ ਨਹੀਂ ਕੋਈ ਕੰਮ ਨਹੀਂ ਕਰਦੇ ਸੀ ਜੀ ਇਹ ਬਸ ਇਹੀ ਵਾਰਦਾਤਾ ਦੇ ਥਰੂ ਸਰ ਆਪਸੀ ਇਹਨਾਂ ਦਾ ਫਰੈਂਡ ਸਰਕਲ ਹੈ ਜਾਂ ਰਿਸ਼ਤੇਦਾਰ ਨੇ ਕਿ ਇਹ ਸਾਹ ਆਪਸੀ ਨਹੀਂ ਇਹ ਇਹ ਫਰੈਂਡ ਸਰਕਲ ਹੈ ਜੀ ਬਿਕੋਜ਼ ਇਹ ਜਿਹੜੇ ਦੋ ਤੁਹਾਨੂੰ ਮੈਂ ਦੱਸੇ ਜਿਹੜੇ ਲੜਕੇ ਐ ਉਹ ਸੋਨਾਪਿੰਡ ਦੇ ਰਹਿਣ ਵਾਲੇ ਆ ਜਿਹੜਾ ਜਸਪ੍ਰੀਤ ਜੱਸਾ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਲੰਧਰ ਰਹਿ ਰਹੇ ਆ ਸੀਗਾ ਇਹ ਵੀ ਸਾਡੇ ਰਾਹੋਂ ਏਰੀਆ ਦੇ ਵਿੱਚ ਜਿਹੜਾ ਹੈਗਾ ਪਾਟਾਕੋੜ ਪਿੰਡ ਦਾ ਰਹਿਣ ਵਾਲਾ ਸਰ ਜਿਹੜੇ ਵਾਰਦਾਤਾ ਨੂੰ ਕੰਮ ਕਰਦੇ ਸੀਗੇ ਤਾਂ ਆ ਕੇ ਤੁਹਾਨੂੰ ਟਰੈਕ ਕਰਕੇ ਰੈਕੀ ਕਰਕੇ ਕਰ ਸੀਗੇ ਰੈਂਡਮਲੀ ਕਰਦੇ ਸੀ ਰੈਂਡਮ ਇਸ ਏਰੀਆ ਦੇ ਵਿੱਚ ਚਲੇ ਜਾਂ ਜਦੋਂ ਇਹਨਾਂ ਨੂੰ ਕੋਈ ਬੰਦਾ ਇਕੱਲਾ ਦਿਖਾਈ ਦਿੰਦਾ ਸੀਗੇ ਡਰਾ ਕੇ ਤੇ ਉਹਦੇ ਕੋਲ ਲੋਕ ਹੁੰਦੇ ਸਨ ਸਨਸਾਨੀ ਦੇ